ਹਾਂਜੀ, ਛੁੱਟੀ ਹੋਣ ਤੋਂ ਬਾਅਦ ਮੈਂ ਆਪਣੇ ਪਾਪਾ ਨਾਲ ਜਾ ਰਿਹਾ ਸੀ ਘਰੇ। ਮੈਡਮ ਨੇ ਫੋਨ ਕੀਤਾ ਸੀ ਕਿ ਲੜਾਈ ਦੇ ਹੈਗੇ ਚਾਂਸ ਚੂੰਸ। ਮੁੰਡੇ ਆਏ ਬਾਹਰ, ਮੁੰਡੇ ਘੁੰਮਦੇ ਸੀਗੇ। ਮੈਡਮ ਨੇ ਫੋਨ ਕੀਤਾ ਸੀ ਪਾਪਾ ਨੂੰ, ਫਿਰ ਪਾਪਾ ਆਏ ਮੈਨੂੰ ਲੈਣ। ਸ਼ਿਵਪੁਰੀ ਪਾਰ ਕੀਤਾ, ਉੱਥੇ ਗਰਾਊਂਡ ਹੈਗਾ, ਗਰਾਊਂਡ ਦੇ ਮੂਹਰੇ ਮੈਨੂੰ ਲੈ ਗਏ ਚੱਕ ਕੇ। ਲੜਾਈ ਕੁਛ ਨਹੀਂ, ਮੁੰਡੇ ਨੂੰ ਬਸ ਪੁੱਛਿਆ, ਉਹ ਕਹਿੰਦਾ ਤੂੰ ਮੈਨੂੰ ਕੁੱਟਣਾ ਆ, ਸਾਡੀ ਕਲਾਸ ਦਾ ਹੀ ਮੁੰਡਾ, ਕਹਿੰਦਾ ਤੂੰ ਮੈਨੂੰ ਕੁੱਟਣਾ, ਕਹਿੰਦਾ ਨਹੀਂ ਨਹੀਂ ਮੈਂ ਇੱਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ। ਉਹ ਕਹਿੰਦੇ ਨਹੀਂ ਤੂੰ ਕਹਿੰਦਾ ਇੱਦਾਂ ਕੁੱਟਣਾ, ਇੱਦਾਂ ਕਰਨਾ ਉੱਦਾਂ, ਕਹਿੰਦੇ ਕੋਈ ਨਾ ਛੁੱਟੀ, ਕਹਿੰਦਾ ਜੇ ਮੈਡਮ ਨੇ ਦੱਸਿਆ ਮੁੰਡੇ ਬੁਲਾ ਲਾਂਗੇ। ਉਹਨੇ ਫਿਰ ਸ਼ਾਮ ਮੁੰਡੇ ਬੁਲਾਏ ਸੀਗੇ। ਸ਼ਨੀਵਾਰ ਲੜਾਈ ਹੋਈ, ਸ਼ਨੀਵਾਰ ਪਈਆਂ ਸੀ ਦੋ ਦਿਨ ਮੁੰਡਿਆਂ ਦੇ।
ਸਕੂਲੋਂ ਲੈਣ ਗਿਆ ਸੀਗਾ, ਮੈਡਮ ਦਾ ਫੋਨ ਆਇਆ ਸੀਗਾ। ਹਾਂਜੀ, ਫੋਨ ਆਇਆ ਸੀਗਾ, ਇਹ ਕਹਿੰਦੇ ਲੜਾਈ ਬਾਹਰ ਹੋਣ ਦੇ ਚਾਂਸ ਹੈ, ਇਹਨੂੰ ਲੈ ਜਾਓ। ਮੈਂ ਇਹਨੂੰ ਲੈ ਕੇ ਆ ਰਿਹਾ, ਮੈਨੂੰ ਢਿੱਲੋਂ ਗਰਾਊਂਡ ਦੇ ਦਫ਼ਤਰ ਠੇਕੇ ਦੇ ਕੋਲ ਘੇਰ ਲਿਆ, ਘੇਰ ਕੇ ਇਹਨੂੰ ਲੈ ਗਏ। ਪਹਿਲਾਂ ਉੱਥੇ ਕੁੱਟਿਆ ਇਹਨੂੰ, ਫਿਰ ਮੇਰੇ ਕੋਲੋਂ ਲੈ ਗਏ। ਪੁਲਿਸ ਹੁਣ ਦੇਖੋ ਜੀ, ਅਸੀਂ ਪਰਚਾ ਰਖਾਤਾ, ਰਿਪੋਰਟ ਰਖਾਤੀ ਹੈ, ਹੁਣ ਦੇਖਦੇ ਹਾਂ ਹੁਣ ਕੀ ਕਰਦੇ ਆ ਜੀ ਉਹ। ਇਹੀ ਤਾਂ ਗੱਲ ਹੈ ਜੀ, ਜੇ ਬੱਚੇ ਸਾਰੇ ਸੇਫ ਨਹੀਂ ਆ ਤੇ ਸਕੂਲ ਭੇਜਣ ਦਾ ਸਾਨੂੰ ਕੀ ਫਾਇਦਾ ਜੀ, ਜੇ ਰਸਤੇ 'ਚ ਇੱਦਾਂ ਕੁੱਟੂਗੇ ਜੀ, ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ। ਸਾਡਾ ਬੱਚਾ ਜੇ ਕੁਛ ਹੋ ਜਾਂਦਾ ਤੇ ਅਸੀਂ ਕਿਹਨੂੰ ਕਹਿੰਦੇ।
ਹਾਂਜੀ, ਛੁੱਟੀ ਹੋਣ ਤੋਂ ਬਾਅਦ ਮੈਂ ਆਪਣੇ ਪਾਪਾ ਨਾਲ ਜਾ ਰਿਹਾ ਸੀ ਘਰੇ। ਮੈਡਮ ਨੇ ਫੋਨ ਕੀਤਾ ਸੀ ਕਿ ਲੜਾਈ ਦੇ ਹੈਗੇ ਚਾਂਸ ਚੂੰਸ। ਮੁੰਡੇ ਆਏ ਬਾਹਰ, ਮੁੰਡੇ ਘੁੰਮਦੇ ਸੀਗੇ। ਮੈਡਮ ਨੇ ਫੋਨ ਕੀਤਾ ਸੀ ਪਾਪਾ ਨੂੰ, ਫਿਰ ਪਾਪਾ ਆਏ ਮੈਨੂੰ ਲੈਣ। ਸ਼ਿਵਪੁਰੀ ਪਾਰ ਕੀਤਾ, ਉੱਥੇ ਗਰਾਊਂਡ ਹੈਗਾ, ਗਰਾਊਂਡ ਦੇ ਮੂਹਰੇ ਮੈਨੂੰ ਲੈ ਗਏ ਚੱਕ ਕੇ। ਲੜਾਈ ਕੁਛ ਨਹੀਂ, ਮੁੰਡੇ ਨੂੰ ਬਸ ਪੁੱਛਿਆ, ਉਹ ਕਹਿੰਦਾ ਤੂੰ ਮੈਨੂੰ ਕੁੱਟਣਾ ਆ, ਸਾਡੀ ਕਲਾਸ ਦਾ ਹੀ ਮੁੰਡਾ, ਕਹਿੰਦਾ ਤੂੰ ਮੈਨੂੰ ਕੁੱਟਣਾ, ਕਹਿੰਦਾ ਨਹੀਂ ਨਹੀਂ ਮੈਂ ਇੱਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ। ਉਹ ਕਹਿੰਦੇ ਨਹੀਂ ਤੂੰ ਕਹਿੰਦਾ ਇੱਦਾਂ ਕੁੱਟਣਾ, ਇੱਦਾਂ ਕਰਨਾ ਉੱਦਾਂ, ਕਹਿੰਦੇ ਕੋਈ ਨਾ ਛੁੱਟੀ, ਕਹਿੰਦਾ ਜੇ ਮੈਡਮ ਨੇ ਦੱਸਿਆ ਮੁੰਡੇ ਬੁਲਾ ਲਾਂਗੇ। ਉਹਨੇ ਫਿਰ ਸ਼ਾਮ ਮੁੰਡੇ ਬੁਲਾਏ ਸੀਗੇ। ਸ਼ਨੀਵਾਰ ਲੜਾਈ ਹੋਈ, ਸ਼ਨੀਵਾਰ ਪਈਆਂ ਸੀ ਦੋ ਦਿਨ ਮੁੰਡਿਆਂ ਦੇ।
ਸਕੂਲੋਂ ਲੈਣ ਗਿਆ ਸੀਗਾ, ਮੈਡਮ ਦਾ ਫੋਨ ਆਇਆ ਸੀਗਾ। ਹਾਂਜੀ, ਫੋਨ ਆਇਆ ਸੀਗਾ, ਇਹ ਕਹਿੰਦੇ ਲੜਾਈ ਬਾਹਰ ਹੋਣ ਦੇ ਚਾਂਸ ਹੈ, ਇਹਨੂੰ ਲੈ ਜਾਓ। ਮੈਂ ਇਹਨੂੰ ਲੈ ਕੇ ਆ ਰਿਹਾ, ਮੈਨੂੰ ਢਿੱਲੋਂ ਗਰਾਊਂਡ ਦੇ ਦਫ਼ਤਰ ਠੇਕੇ ਦੇ ਕੋਲ ਘੇਰ ਲਿਆ, ਘੇਰ ਕੇ ਇਹਨੂੰ ਲੈ ਗਏ। ਪਹਿਲਾਂ ਉੱਥੇ ਕੁੱਟਿਆ ਇਹਨੂੰ, ਫਿਰ ਮੇਰੇ ਕੋਲੋਂ ਲੈ ਗਏ। ਪੁਲਿਸ ਹੁਣ ਦੇਖੋ ਜੀ, ਅਸੀਂ ਪਰਚਾ ਰਖਾਤਾ, ਰਿਪੋਰਟ ਰਖਾਤੀ ਹੈ, ਹੁਣ ਦੇਖਦੇ ਹਾਂ ਹੁਣ ਕੀ ਕਰਦੇ ਆ ਜੀ ਉਹ। ਇਹੀ ਤਾਂ ਗੱਲ ਹੈ ਜੀ, ਜੇ ਬੱਚੇ ਸਾਰੇ ਸੇਫ ਨਹੀਂ ਆ ਤੇ ਸਕੂਲ ਭੇਜਣ ਦਾ ਸਾਨੂੰ ਕੀ ਫਾਇਦਾ ਜੀ, ਜੇ ਰਸਤੇ 'ਚ ਇੱਦਾਂ ਕੁੱਟੂਗੇ ਜੀ, ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ। ਸਾਡਾ ਬੱਚਾ ਜੇ ਕੁਛ ਹੋ ਜਾਂਦਾ ਤੇ ਅਸੀਂ ਕਿਹਨੂੰ ਕਹਿੰਦੇ।
ਹਾਂਜੀ, ਛੁੱਟੀ ਹੋਣ ਤੋਂ ਬਾਅਦ ਮੈਂ ਆਪਣੇ ਪਾਪਾ ਨਾਲ ਜਾ ਰਿਹਾ ਸੀ ਘਰੇ। ਮੈਡਮ ਨੇ ਫੋਨ ਕੀਤਾ ਸੀ ਕਿ ਲੜਾਈ ਦੇ ਹੈਗੇ ਚਾਂਸ ਚੂੰਸ। ਮੁੰਡੇ ਆਏ ਬਾਹਰ, ਮੁੰਡੇ ਘੁੰਮਦੇ ਸੀਗੇ। ਮੈਡਮ ਨੇ ਫੋਨ ਕੀਤਾ ਸੀ ਪਾਪਾ ਨੂੰ, ਫਿਰ ਪਾਪਾ ਆਏ ਮੈਨੂੰ ਲੈਣ। ਸ਼ਿਵਪੁਰੀ ਪਾਰ ਕੀਤਾ, ਉੱਥੇ ਗਰਾਊਂਡ ਹੈਗਾ, ਗਰਾਊਂਡ ਦੇ ਮੂਹਰੇ ਮੈਨੂੰ ਲੈ ਗਏ ਚੱਕ ਕੇ। ਲੜਾਈ ਕੁਛ ਨਹੀਂ, ਮੁੰਡੇ ਨੂੰ ਬਸ ਪੁੱਛਿਆ, ਉਹ ਕਹਿੰਦਾ ਤੂੰ ਮੈਨੂੰ ਕੁੱਟਣਾ ਆ, ਸਾਡੀ ਕਲਾਸ ਦਾ ਹੀ ਮੁੰਡਾ, ਕਹਿੰਦਾ ਤੂੰ ਮੈਨੂੰ ਕੁੱਟਣਾ, ਕਹਿੰਦਾ ਨਹੀਂ ਨਹੀਂ ਮੈਂ ਇੱਦਾਂ ਦੀ ਕੋਈ ਗੱਲ ਹੀ ਨਹੀਂ ਕੀਤੀ। ਉਹ ਕਹਿੰਦੇ ਨਹੀਂ ਤੂੰ ਕਹਿੰਦਾ ਇੱਦਾਂ ਕੁੱਟਣਾ, ਇੱਦਾਂ ਕਰਨਾ ਉੱਦਾਂ, ਕਹਿੰਦੇ ਕੋਈ ਨਾ ਛੁੱਟੀ, ਕਹਿੰਦਾ ਜੇ ਮੈਡਮ ਨੇ ਦੱਸਿਆ ਮੁੰਡੇ ਬੁਲਾ ਲਾਂਗੇ। ਉਹਨੇ ਫਿਰ ਸ਼ਾਮ ਮੁੰਡੇ ਬੁਲਾਏ ਸੀਗੇ। ਸ਼ਨੀਵਾਰ ਲੜਾਈ ਹੋਈ, ਸ਼ਨੀਵਾਰ ਪਈਆਂ ਸੀ ਦੋ ਦਿਨ ਮੁੰਡਿਆਂ ਦੇ।
के लिए फॉलो करें Dainik Savera T V, YouTube, Facebook, Instagram, X और व्हाट्सएप चैनल पर।